ਇੱਥੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਆ, ਕੀਰਤਨ ਹੋ ਰਹੇ ਆ ਤੇ ਇੱਥੋਂ ਦੇ ਸਟਾਫ ਨੇ ਮਿਲ ਜੁਲ ਕੇ, ਇਹਨਾਂ ਦੇ ਹੀ ਸਟਾਫ ਮੈਂਬਰ ਸਰਦਾਰ ਮਨਦੀਪ ਸਿੰਘ, ਜਿਹੜੇ ਪੈਨ ਪੈਸੀਫਿਕ ਓਲੰਪਿਕ ਖੇਡਾਂ ਦੇ ਵਿੱਚ ਜਾ ਕੇ ਹਾਕੀ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਲੈ ਕੇ ਆਏ ਆ।
ਸਕੂਲ ਦੇ ਈਟੀਟੀ ਅਧਿਆਪਕ ਸਰਦਾਰ ਮਨਦੀਪ ਸਿੰਘ ਜੀ ਨੇ ਪੈਨ ਪੈਸੀਫਿਕ ਓਲੰਪਿਕ ਖੇਡਾਂ ਦੇ ਵਿੱਚ ਤੀਜਾ ਸਥਾਨ ਪ੍ਰਾਪਤ ਕਰਕੇ ਆਏ ਨੇ। ਉਹਨਾਂ ਨੇ ਸੁੱਖਿਆ ਹੋਇਆ ਸੀ, ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਪ੍ਰੋਗਰਾਮ ਹੈ ਜਿਹੜਾ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ।
ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਕੌਰ ਹੈ ਜੀ।
ਤੇ ਕੀ ਡੈਜ਼ਿਗਨੇਸ਼ਨ ਹੈ ਤੁਹਾਡੀ?
ਡੀਓ ਐਲੀਮੈਂਟਰੀ ਲੁਧਿਆਣਾ।
ਤੇ ਮੈਡਮ, ਕਿੰਨੇ ਕੁ ਸਕੂਲ ਆਉਂਦੇ ਨੇ ਅਹ, ਤੁਹਾਡੇ ਅੰਡਰ ਇਸ ਦੇ ਵਿੱਚ?
ਹਾਂਜੀ, ਨੌਂ ਸੌ ਬਾਨਵੇਂ।
ਤੇ ਅੱਜ ਜਿਹੜੇ KHANNA ਦੇ ਵਿੱਚ ਤੁਸੀਂ ਪਹੁੰਚੇ ਹੋ, ਇੱਥੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਾਏ ਜਾ ਰਹੇ ਨੇ, ਇਸ ਸੰਬੰਧੀ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, KHANNA ਵਨ ਦਾ ਬਲਾਕ ਬਲਾਕ ਦਾ ਸਕੂਲ ਹੈਗਾ ਜੀ, ਸਰਕਾਰੀ ਪ੍ਰਾਇਮਰੀ ਸਕੂਲ KHANNA ਨੰਬਰ ਪੰਜ ਦੇ ਵਿੱਚ ਮੈਂ ਪਹੁੰਚੀ ਹਾਂ ਇੱਥੇ। ਤੇ ਇੱਥੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਆ, ਕੀਰਤਨ ਹੋ ਰਹੇ ਆ ਤੇ ਇੱਥੋਂ ਦੇ ਸਟਾਫ ਨੇ ਮਿਲ ਜੁਲ ਕੇ, ਇਹਨਾਂ ਦੇ ਹੀ ਸਟਾਫ ਮੈਂਬਰ ਸਰਦਾਰ ਮਨਦੀਪ ਸਿੰਘ, ਜਿਹੜੇ ਪੈਨ ਪੈਸੀਫਿਕ ਓਲੰਪਿਕ ਖੇਡਾਂ ਦੇ ਵਿੱਚ ਜਾ ਕੇ ਹਾਕੀ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਲੈ ਕੇ ਆਏ ਆ, ਉਹ ਖੁਸ਼ੀ ਸਾਰੇ ਹੀ ਜ਼ਿਲ੍ਹੇ ਨਾਲ ਸਾਂਝੀ ਕਰਨ ਦੇ ਲਈ ਇਹਨਾਂ ਨੇ ਅੱਜ ਇੱਥੇ ਗੁਰੂ ਮਹਾਰਾਜ ਦੇ ਚਰਨ ਪਵਾ ਕੇ ਉਹਨਾਂ ਦਾ ਸ਼ੁਕਰਾਨਾ ਕਰਨ ਦੇ ਲਈ ਤੇ ਉਹਨਾਂ ਤੋਂ ਆਸ਼ੀਰਵਾਦ ਲੈਣ ਲਈ ਇੱਥੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕੀਰਤਨ ਹੋ ਰਹੇ ਆ ਤੇ ਬਹੁਤ ਆਨੰਦਮਈ ਸਮਾਂ ਜਿਹੜਾ ਹੈਗਾ ਇਹਨਾਂ ਨੇ ਬੰਨਿਆ ਹੈ। ਵਿਦਿਆਰਥੀ ਬੜੇ ਡਿਸਿਪਲਨ ਦੇ ਵਿੱਚ ਮੱਥਾ ਟੇਕ ਰਹੇ ਆ, ਸਟਾਫ ਮੈਂਬਰਸ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਮਿਲ ਜੁਲ ਕੇ ਇੱਥੇ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ। ਸੋ ਮੈਨੂੰ ਵੀ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ।
ਤੇ ਇਸ ਸਕੂਲ ਦੀ ਪਰਫਾਰਮੈਂਸ ਦੀ ਗੱਲ ਕਰੀਏ, ਕਿੰਨੀ ਕੁ ਵਧੀਆ ਪਰਫਾਰਮੈਂਸ ਦੀ ਤੁਹਾਨੂੰ ਰਿਪੋਰਟ ਆਉਂਦੀ ਰਹਿੰਦੀ ਹੋਣੀ ਸਮੇਂ-ਸਮੇਂ ਤੇ, ਕਿੱਦਾਂ ਦੀ?
ਹਾਂਜੀ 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 ਪਰਫਾਰਮੈਂਸ ਬਹੁਤ ਅੱਛੀ ਹੈ। ਦੋ ਸੌ ਦੇ ਕਰੀਬ ਬੱਚੇ ਹੈਗੇ ਇੱਥੇ ਤੇ ਸਟਾਫ ਮੈਂਬਰ ਵੀ ਸਾਰੇ ਪੂਰੇ ਆ। ਜਿਸ ਤਰ੍ਹਾਂ ਹੁਣੇ ਸ਼ਾਲੂ ਮੈਡਮ ਨੇ ਮੈਨੂੰ ਦੱਸਿਆ ਕਿ ਜਦੋਂ ਇਹ ਆਏ ਆ ਢਾਈ ਸਾਲ ਪਹਿਲਾਂ ਤਾਂ ਇੱਥੇ ਸਿਰਫ ਨੜਿੰਨਵੇਂ ਬੱਚੇ ਸੀ, ਅੱਜ ਦੋ ਸੌ ਦੇ ਕਰੀਬ ਬੱਚੇ ਆ ਤੇ ਬਹੁਤ ਅੱਛੇ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਈ ਕਰਾਈ ਜਾ ਰਹੀ ਹੈ। ਤੇ ਸਾਡੇ ਬੀਪੀਓ ਸਾਹਿਬਾਨ ਵੀ ਸਾਡੇ ਨਾਲ ਆ ਤੇ ਉਹਨਾਂ ਦੇ ਕਹਿਣ ਮੁਤਾਬਕ ਖੰਨੇ ਬਲਾਕ ਦਾ ਇੱਕ ਬਹੁਤ ਹੀ ਅੱਛਾ ਸਕੂਲ ਆ ਔਰ ਬਹੁਤ ਅਗਾਂਹ ਵਧੂ ਸਕੂਲ ਹੈ ਅਤੇ ਪ੍ਰਾਈਵੇਟ ਸਕੂਲਾਂ ਦੇ ਨਾਲ ਕੰਪੀਟ ਕਰ ਰਿਹਾ ਸਕੂਲ ਅਤੇ ਦਿਨ ਬ ਦਿਨ ਤਰੱਕੀ ਕਰ ਰਿਹਾ। ਅਤੇ ਮੈਂ ਇਹਨਾਂ ਨੂੰ ਇਹੀ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਦੋਂ ਵੀ ਕਦੇ ਇਹਨਾਂ ਨੂੰ ਮੇਰੇ ਕੋਲੋਂ, ਜ਼ਿਲ੍ਹੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਸਕੂਲ ਦੇ ਲਈ ਕੋਈ ਵੀ ਹੈਲਪ ਚਾਹੀਦੀ ਹੈ ਤਾਂ ਅਸੀਂ ਹਮੇਸ਼ਾ ਇਹਨਾਂ ਦੀ ਹੈਲਪ ਲਈ ਤਿਆਰ ਆ, ਇਹਨਾਂ ਨੂੰ ਪੂਰਾ ਸਹਿਯੋਗ ਦਿਆਂਗੇ। ਇਹੋ ਜਿਹੇ ਚੰਗੇ ਸਕੂਲਾਂ ਦੇ ਨਾਲ ਹੀ ਸਾਡੇ ਜ਼ਿਲ੍ਹੇ ਦਾ ਜਿਹੜਾ ਹੈਗਾ ਮਾਣ ਉਹ ਸਿੱਖਿਆ ਵਿਭਾਗ ਦੇ ਵਿੱਚ ਵਧਣਾ ਹੈ। ਅਸੀਂ ਇਹੀ ਕਾਮਨਾ ਕਰਦੇ ਹਾਂ।
ਮੈਮ, ਅੱਜ ਤੁਹਾਡੇ ਸਕੂਲ ਦੇ ਵਿੱਚ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਅਹ, ਮ- ਮਕਸਦ ਰਹਿੰਦਾ ਹੈ ਇਸ ਇਸ ਸੰਬੰਧੀ ਧਾਰਮਿਕ ਉਪਰਾਲੇ ਕਰਨ ਦਾ?
ਇਹ ਪਾਠ ਜਿਹੜਾ ਕਰਵਾਇਆ ਜਾ ਰਿਹਾ, ਸਾਡੇ ਸਕੂਲ ਦੇ ਈਟੀਟੀ ਅਧਿਆਪਕ ਸਰਦਾਰ ਮਨਦੀਪ ਸਿੰਘ ਜੀ ਨੇ ਪੈਨ ਪੈਸੀਫਿਕ ਓਲੰਪਿਕ ਖੇਡਾਂ ਦੇ ਵਿੱਚ ਤੀਜਾ ਸਥਾਨ ਪ੍ਰਾਪਤ ਕਰਕੇ ਆਏ ਨੇ। ਉਹਨਾਂ ਨੇ ਸੁੱਖਿਆ ਹੋਇਆ ਸੀ, ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਪ੍ਰੋਗਰਾਮ ਹੈ ਜਿਹੜਾ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ।
ਤੇ ਕਿੱਦਾਂ ਦੀ ਪਰਫਾਰਮੈਂਸ ਰਹਿੰਦੀ ਹੈ ਇਸ ਸਕੂਲ ਦੇ ਬੱਚਿਆਂ ਦੀ, ਕਿੱਦਾਂ ਦੇ ਉਪਲਬਧੀਆਂ ਰਹਿੰਦੀਆਂ ਨੇ ਸਕੂਲ?
ਇਹ ਸਕੂਲ ਦੀ ਪਰਫਾਰਮੈਂਸ ਬਹੁਤ ਹੀ ਵਧੀਆ, ਕਿਉਂਕਿ ਇੱਥੇ ਸਾਰੇ ਸਟਾਫ ਬਹੁਤ ਜ਼ਿਆਦਾ ਡੈਡੀਕੇਟਿਡ ਨੇ। ਮੈਂ ਆਪ ਸਕੂਲ ਮੁਖੀ ਦੀ ਨੀਅਰ ਅਬਾਊਟ ਤੇਈ ਸਾਲ ਦੀ ਸਰਵਿਸ ਹੈ ਔਰ ਮੈਨੂੰ ਢਾਈ ਸਾਲ ਹੀ ਹੋਏ ਨੇ ਇਸ ਸਕੂਲ ਵਿੱਚ ਆਏ ਹੋਏ। ਇਹਦੇ 'ਚ ਕਾਫੀ ਤਬਦੀਲੀਆਂ ਮੈਂ ਸਰਕਾਰ ਦੀ ਨਿਯਮਾਂ ਅਨੁਸਾਰ ਆਈਆਂ ਹੋਈਆਂ ਗ੍ਰਾਂਟਾਂ ਨੂੰ ਖਰਚ ਕਰਕੇ ਕਰ ਰਹੀ ਹਾਂ।
ਤੇ ਅੱਜ ਡੀਓ ਮੈਡਮ ਆਏ ਹੋਏ ਨੇ, ਕੀ ਕਹਿੰਦੇ, ਕੁਝ ਖਾਸ ਸਕੂਲ ਬਾਰੇ ਕੁਝ ਕਹਿ ਗਿਆ ਹੁਣ?
ਹਾਂਜੀ, ਮੈਡਮ ਨੇ ਹਾਲੇ ਤਾਂ ਕੁਛ ਨਹੀਂ ਕਿਹਾ, ਹਾਲੇ ਮਿਲੇ ਹੀ ਨੇ, ਪਰ ਬੜੀ ਮਾਣ ਵਾਲੀ ਗੱਲ ਹੈ ਕਿ ਮੈਡਮ ਦੇ ਨਾਲ ਬਿਲਕੁਲ ਨਾਲ ਬੈਠ ਕੇ ਗੱਲ ਕਰਨ ਦਾ ਮੌਕਾ ਮਿਲਿਆ ਅਤੇ ਉਹਨਾਂ ਦੀਆਂ ਜਿਹੜੀਆਂ ਕਹੀਆਂ ਹੋਈਆਂ ਗੱਲਾਂ ਨੇ ਅਸੀਂ ਸੁਣੀਆਂ ਨੇ। ਪਹਿਲਾਂ ਪਿਛਲੇ ਮਹੀਨੇ ਬਾਈ ਅਕਤੂਬਰ ਨੂੰ ਮੈਡਮ ਜੀ ਵੱਲੋਂ ਮੈਨੂੰ ਸਨਮਾਨਿਤ ਵੀ ਕੀਤਾ ਗਿਆ ਹੈ।